ਲੰਘੇ 2 ਦਿਨ ਤੋਂ ਇੱਕ ਚਰਚਾ ਚੱਲਦੀ ਪਈ ਹੈ ਕਿ ਅਰਵਿੰਦ ਕੇਜਰੀਵਾਲ ਦੇ ਪੀਏ ਰਹਿ ਚੁੱਕੇ ਵਿਭਵ ਕੁਮਾਰ ਪੰਜਾਬ ਦੀ ਵਜ਼ਾਰਤ ਦੇ ਵਿੱਚ ਆਉਣ ਵਾਲੇ ਨੇ, ਸੀਐਮ ਹਾਊਸ ਦੇ ਵਿੱਚ ਰਹਿਣ ਵਾਲੇ ਨੇ, ਸੀਐਮਓ ਦੇ ਵਿੱਚ ਵੱਡਾ ਅਹੁਦਾ ਅਖਤਿਆਰ ਕਰਨ ਵਾਲੇ ਨੇ, ਜਿਸ ਨੂੰ ਲੈ ਕੇ ਲੰਘੇ ਦਿਨੀ ਇਨਡਾਇਰੈਕਟਲੀ ਗੱਲ ਛਿੜ ਹੀ ਪਈ ਔਰ ਉਹਦੇ ਉੱਤੇ ਕਾਂਗਰਸ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਰਿਐਕਟ ਵੀ ਕਰ ਗਏ। ਸੋਸ਼ਲ ਮੀਡੀਆ ਦੇ ਉੱਤੇ ਜਿੱਥੇ ਉਹਨਾਂ ਨੇ ਇੱਕ ਟਵੀਟ ਸਾਂਝਾ ਕੀਤਾ ਹੈ, ਜਿੱਥੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਇਤਰਾਜ਼ ਖੜਾ ਕੀਤਾ ਹੈ, ਉੱਥੇ ਹੀ ਕੁਝ ਨਿਊਜ਼ ਰਿਪੋਰਟਸ ਦੇ ਮੁਤਾਬਕ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਸਿੱਧੇ ਔਰ ਤਿੱਖੇ ਸ਼ਬਦਾਂ ਦੇ ਵਿੱਚ ਨਿਖੇਧੀ ਵੀ ਕੀਤੀ। ਉਹਨਾਂ ਨੇ ਕਿਹਾ ਕਿ ਦਿੱਲੀ ਦੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬੈਕਡੋਰ ਜ਼ਰੀਏ, ਪਿਛਲੇ ਦਰਵਾਜ਼ੇ ਜ਼ਰੀਏ ਕੰਟਰੋਲ ਕਰਨਾ ਚਾਹੁੰਦੀ ਹੈ, ਜੋ ਕਿ ਉਹਨਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ। ਉਹਨਾਂ ਨੇ ਕਿਹਾ ਕਿ CM ਭਗਵੰਤ ਮਾਨ ਦੀ ਤਾਕਤ ਨੂੰ ਘੱਟ ਕੀਤਾ ਜਾ ਰਿਹਾ ਹੈ। ਕਿਹਾ ਗਿਆ ਕਿ ਪੰਜਾਬ ਦੇ ਵਿੱਚ ਦਿੱਲੀ ਦਾ ਦਬਦਬਾ ਵਧਾਇਆ ਜਾ ਰਿਹਾ ਹੈ ਔਰ CM ਭਗਵੰਤ ਮਾਨ ਨੂੰ ਕਠਪੁਤਲੀ ਵਾਂਗ ਵਰਤਿਆ ਜਾ ਰਿਹਾ ਹੈ। ਇਹ ਸਵਾਲ ਚੁੱਕਦੇ, ਇਤਰਾਜ਼ ਕਰਦੇ ਨਜ਼ਰ ਆਏ ਪ੍ਰਤਾਪ ਸਿੰਘ ਬਾਜਵਾ ਨੇ ਸਾਫ਼ ਤੌਰ ਦੇ ਉੱਤੇ ਇਸ ਮਾਮਲੇ ਸੰਬੰਧੀ ਆਪਣੀ ਚਿੰਤਾ ਵਿਅਕਤ ਕੀਤੀ ਹੈ। ਉਹਨਾਂ ਨੇ ਆਪਣੇ ਕੁਝ ਬਿਆਨਾਂ ਦੇ ਵਿੱਚ ਸਾਫ਼ ਕਿਹਾ ਕਿ ਇਹ ਸਾਰਾ ਜੋ ਵਾਪਰ ਰਿਹਾ ਹੈ ਪੰਜਾਬ ਦੇ ਲੋਕਾਂ ਨਾਲ ਧਰੋਹ ਹੈ ਔਰ ਪੰਜਾਬ ਦੇ ਲੋਕ ਜਿਹੜੇ ਨੇ, ਜਿਨ੍ਹਾਂ ਨੇ 92 ਐਮਐਲਏਜ਼ ਨੂੰ ਜਿਤਾਇਆ ਹੈ, ਉਹਨਾਂ ਨਾਲ ਇਹ ਧਰੋਹ ਕੀਤਾ ਜਾ ਰਿਹਾ ਹੈ। ਬਾਜਵਾ ਨੇ ਇਸ ਕਿਸਮ ਦੀ ਦਖਲਅੰਦਾਜ਼ੀ ਨੂੰ ਲੋਕਾਂ ਦੀ ਖੁਦਮੁਖਤਿਆਰੀ ਉੱਤੇ, ਪੰਜਾਬ ਸਰਕਾਰ ਦੀ ਖੁਦਮੁਖਤਿਆਰੀ ਉੱਤੇ ਡਾਕਾ ਦੱਸਿਆ। ਇੱਥੋਂ ਤੱਕ ਕਿ ਲੋਕਾਂ ਦਾ ਜਿਹੜਾ ਫਤਵਾ ਸੀ, ਲੋਕਾਂ ਦਾ ਜਿਹੜਾ ਫੈਸਲਾ ਸੀ, ਉਹਦੇ ਨਾਲ ਧੋਖਾ ਕਰਾਰ ਦਿੱਤਾ ਹੈ ਇਸ ਨਵੇਂ ਬਦਲ ਨੂੰ ਲੈ ਕੇ। ਹਾਲਾਂਕਿ ਅਜੇ ਤੱਕ ਕੁਝ ਸਥਿਤੀ ਸਪਸ਼ਟ ਨਹੀਂ ਹੈ, ਪਰ ਤਾਂ ਵੀ ਪ੍ਰਤਾਪ ਬਾਜਵਾ ਇੱਕ ਲੀਡਰ ਆਪੋਜੀਸ਼ਨ ਇਸ ਮਾਮਲੇ ਦੇ ਉੱਤੇ ਬੋਲਦੇ ਨਜ਼ਰ ਆਏ। ਔਰ ਵੱਡੀ ਗੱਲ ਇਹ ਵੀ ਹੈ ਕਿ ਜੇ ਪ੍ਰਤਾਪ ਬਾਜਵਾ ਨੇ ਇਹਦੇ ਉੱਤੇ ਆਵਾਜ਼ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਵਿੱਚੋਂ ਇਸ ਗੱਲ ਦੀ ਵਿਰੋਧਤਾ ਵੀ ਨਹੀਂ ਕੀਤੀ ਗਈ। ਕਿਸੇ ਨੇ ਪ੍ਰਤਾਪ ਬਾਜਵਾ ਦੇ ਇਸ ਬਿਆਨ ਦੀ ਵਿਰੋਧਤਾ ਵੀ ਨਹੀਂ ਕੀਤੀ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪ੍ਰਤਾਪ ਬਾਜਵਾ ਦੀ ਇਸ ਗੱਲ ਦਾ ਵਿਰੋਧ ਨਹੀਂ ਕਰਨਾ ਚਾਹੁੰਦੀ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਕਿ ਫਿਰ ਇਹ ਸਮਝ ਲਿਆ ਜਾਵੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਇਹ ਬਦਲਾਅ ਲਿਆਂਦਾ ਜਾ ਰਿਹਾ ਕਥਿਤ ਤੌਰ ਦੇ ਉੱਤੇ, ਉਹ ਦਰਅਸਲ ਹੈਗਾ। ਖੈਰ, ਪ੍ਰਤਾਪ ਬਾਜਵਾ ਦੇ ਇਹਨਾਂ ਬਿਆਨਾਂ ਦੇ ਨਾਲ ਸੀਨੀਅਰ ਪੱਤਰਕਾਰ ਵੀ ਮੇਲ ਖਾਂਦੇ ਨਜ਼ਰ ਆ ਰਹੇ ਨੇ। ਸੀਨੀਅਰ ਪੱਤਰਕਾਰ ਜਗਤਾਰ ਸਿੰਘ ਔਰ ਸੀਨੀਅਰ ਪੱਤਰਕਾਰ ਹਮੀਰ ਸਿੰਘ ਨੇ ਵੀ ਇਦਾਂ ਦੇ ਹੀ ਸੁਰ ਅਖਤਿਆਰ ਕੀਤੇ। ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਗੱਲਾਂ ਕੀਤੀਆਂ ਕਿ ਪੰਜਾਬ ਦੇ ਲੋਕਾਂ ਨੇ 92 ਐਮਐਲਏਜ਼ ਨੂੰ ਜਿਤਾ ਕੇ ਤੇ ਵਜ਼ਾਰਤ ਕਾਇਮ ਕੀਤੀ। 92 ਐਮਐਲਏਜ਼ ਆਮ ਆਦਮੀ ਪਾਰਟੀ ਦੇ ਔਰ ਖਾਸ ਕਰਕੇ ਉਹਨਾਂ ਦੇ ਵਿੱਚੋਂ ਮੰਤਰੀ ਚੁਣੇ ਗਏ, ਮੰਤਰੀ ਚੋਂ ਮੁੱਖ ਮੰਤਰੀ, ਮਤਲਬ ਕਿ ਪੰਜਾਬ ਸਰਕਾਰ ਦਾ ਗਠਨ ਹੋਇਆ ਬੜੇ ਲੰਮੇ ਸਮੇਂ ਤੋਂ ਬਾਅਦ। ਕਹਿੰਦੇ 1997 ਦੇ ਵਿੱਚ ਜਦੋਂ ਅਕਾਲੀ ਦਲ ਤੇ ਬੀਜੇਪੀ ਇਕੱਠਿਆਂ ਸੀ, ਉਸ ਵੇਲੇ ਐਡੀ ਵੱਡੀ ਬਹੁਮਤ ਜਿਹੜੀ ਆ ਉਹ ਹਾਸਲ ਹੋ ਸਕੀ ਸੀ। ਉਸ ਤੋਂ ਬਾਅਦ ਕਦੀ ਵੀ ਐਡੀ ਵੱਡੀ ਬਹੁਮਤ ਹਾਸਲ ਨਹੀਂ ਸੀ ਹੋਈ। ਪਰ ਪੰਜਾਬ ਦੇ ਲੋਕਾਂ ਨੇ ਐਤਕੀ ਕਹਿੰਦੇ ਕਿ 92 ਐਮਐਲਏ ਜਿਤਾ ਕੇ ਪੰਜਾਬ ਸਰਕਾਰ ਬਣਾਈ ਸੀ। 117 ਦੇ ਵਿੱਚੋਂ 92 ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ ਸੀ। ਤੇ ਜਦੋਂ ਇਹੋ ਜਿਹੀ ਸਥਿਤੀ ਵਾਪਰਦੀ ਹੈ, ਜਦੋਂ ਇਹੋ ਜਿਹਾ ਕੁਝ ਸੁਣਨ ਨੂੰ ਮਿਲਦਾ ਹੈ ਕਿ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਆ ਕੇ ਤੇ ਪੰਜਾਬ ਦੀ ਵਜ਼ਾਰਤ ਸਾਂਭਣਗੇ, ਜਾਂ ਕਹਿ ਦਈਏ ਕਿ ਸੀਐਮਓ ਦੇ ਵਿੱਚ ਹੋਣਗੇ, ਐਗਜ਼ੈਕਟਿਵ ਚੀਫ ਹੋਣਗੇ। ਇੱਥੇ ਆ ਕੇ ਸਵਾਲ ਖੜੇ ਹੁੰਦੇ ਆ ਕਿ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ। ਜ਼ਾਹਿਰ ਤੌਰ ਦੇ ਉੱਤੇ ਪ੍ਰਤਾਪ ਬਾਜਵਾ ਨੇ ਵੀ ਆਪਣਾ ਦੁੱਖ ਦਰਦ ਤੇ ਸ਼ੰਕਾ ਜ਼ਾਹਿਰ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨਾਲ ਧਰੋਹ ਹੈ ਔਰ ਸੀਐਮ ਭਗਵੰਤ ਮਾਨ ਨੂੰ ਕਠਪੁਤਲੀ ਵਾਂਗ ਵਰਤਿਆ ਜਾ ਰਿਹਾ ਹੈ। ਇਹ ਕਿਸਮ ਦੀ ਸਟੇਟਮੈਂਟ ਜਿਹੜੀ ਆ ਉਹ ਨਿਊਜ਼ ਰਿਪੋਰਟਸ ਦੇ ਵਿੱਚ ਦਰਜ ਕੀਤੀ ਗਈ ਹੈ। ਖੈਰ, ਵਿਭਵ ਕੁਮਾਰ ਦੇ ਆਉਣ ਦੀ ਗੱਲ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਸ਼ਾਇਦ ਆਉਂਦੇ ਦਿਨਾਂ ਤੱਕ ਕਲੀਅਰ ਹੋ ਹੀ ਜਾਵੇ। ਪਰ ਦੂਜੇ ਪਾਸੇ ਲੀਡਰ ਆਪੋਜੀਸ਼ਨ ਲੈਵਲ ਦਾ ਇੱਕ ਮੰਤਰੀ ਹੈ ਜੋ ਉਹ ਇਸ ਗੱਲ ਦੀ ਪ੍ਰੋੜਤਾ ਕਰ ਰਿਹਾ, ਵਿਰੋਧਤਾ ਕਰ ਰਿਹਾ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਰਹਿ ਜਾਂਦੀ ਕਿ ਇਸ ਗੱਲ ਦੇ ਵਿੱਚ ਥੋੜਾ ਬਹੁਤਾ ਵਜ਼ਨ ਹੋ ਸਕਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।